ਹਾਂ ਆਪਣੇ
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਗੁੱਡ ਮਾਰਨਿੰਗ ਜੀ। ਤੇ ਅੱਜ ਸਵੇਰ ਦੀ ਸਵੇਰ ਦੀ ਚਾਹ ਪੀ ਲਓ, ਤੁਹਾਡੇ ਲਈ ਚਾਹ ਬਣਾ ਕੇ ਰੱਖੀ ਆ ਹਨਾ, ਸੋਹਣੇ ਜੇ ਕੱਪ ਦੇ ਵਿੱਚ।
ਕਾਹਨੂੰ ਝੂਠ ਬੋਲੀ ਜਾਂਦੀ ਮੇਰੀ ਚਾਹ ਵਾ।
ਲੈ ਤੁਸੀਂ ਲੈ ਲਓ, ਆ ਵੀ ਹੋਰ ਪਈ ਆ ਚਾਹ ਤਾਂ ਵਾਧੂ ਆ, ਜਿਹਨੇ ਜਿਹਨੇ ਪੀਣੀ ਆ ਆ ਜਾਓ।
ਚਾਹ ਵਾਧੂ,
ਅਦਰਕ ਵਾਲੀ ਆ, ਇਲਾਇਚੀ ਵਾਲੀ ਆ, ਅਜਵਾਇਣ ਵਾਲੀ ਆ ਤੇ ਤੁਲਸੀ ਵਾਲੀ ਵੀ ਆ ਹਨਾ।
ਤੁਲਸੀ ਵਾਲੀ ਵੀ ਆ, ਤੁਲਸੀ ਵਾਲੀ ਵੀ ਆ।
ਤੇ ਹੋਰ ਦੱਸੋ ਦੋਸਤੋ, ਕੀ ਹਾਲ ਚਾਲ ਆ? ਤੇ ਤੁਹਾਨੂੰ ਮੈਂ ਸਵੇਰੇ ਸਵੇਰੇ ਬ੍ਰੇਕਿੰਗ ਨਿਊਜ਼ ਦਿੰਨੀ ਆ। ਮੈਨੂੰ ਸਾਰੀ ਰਾਤ ਆਈ ਗਈ ਖੰਘ ਹਨਾ, ਮੈਨੂੰ ਸਾਰੀ ਰਾਤ ਆਈ ਗਈ ਖੰਘ ਹਨਾ।
ਉੱਚੀ ਬੋਲ,
ਤੇ ਆ ਜਿਹੜੀ ਮਹਾਨ ਸ਼ਖਸੀਅਤ ਮੇਰੇ ਸਾਹਮਣੇ ਖੜੀ ਹੈ ਨਾ, ਤੇਰੇ ਇੱਕ ਵਾਰੀ ਪਾਣੀ ਦਾ ਗਲਾਸ ਵੀ ਨਹੀਂ ਕਿਹਾ ਵੀ ਦੇ ਦੇਣਾ, ਕੋਲੇ ਪਿਆ ਸੁੱਤਾ ਰਿਹਾ, ਪਾਣੀ ਦਾ ਗਲਾਸ ਵੀ ਨਹੀਂ ਪੁੱਛਿਆ। ਇਹੋ ਜਿਹੇ ਲੋਕ ਹੁੰਦੇ ਆ। ਮੈਂ ਕਹਿੰਦੀ ਰੱਬ ਇਹੋ ਜਿਹੇ ਦਿਲ ਕਾਹਤੋਂ ਦਿੰਦਾ ਲੋਕਾਂ ਨੂੰ? ਸਾਡਾ ਤਾਂ ਸਾਡੇ ਕੋਲ ਤਾਂ ਕਿਸੇ ਬਗਾਨੇ ਦੀ ਤਕਲੀਫ ਨਹੀਂ ਜਰੀ ਜਾਂਦੀ।
ਮੈਂ ਬਲੌਕ ਕਰ ਦੇਣਾ ਬਾਈ ਤਿੰਨ ਵਜੇ ਕੀਤੀ ਦਾ।
ਮੈਂ ਹੁਣ ਆਪਦੀ ਨਾ ਹੁੰਦੀ ਲੱਸੀ ਵੇਖ ਕੇ ਹਨਾ। ਤੇ ਕੀ ਕਰ ਹਾਏ, ਸੱਚ ਟੂਥਪੇਸਟ ਲੈ ਕੇ ਆਉਣਾ ਸੀ ਆਪਾਂ ਦੰਦਾਂ ਨਾਲ, ਆਪਣਾ ਪੇਸਟ ਮੁੱਕ ਗਿਆ।
ਉਹ ਪਤਾ ਨਾ ਚੰਗਾ, ਮੈਂ ਪਾਣੀ ਤਾਂ ਨਹੀਂ ਦਿੱਤਾ, ਰਾਤ ਨੂੰ ਠੰਡਾ ਪਾਣੀ ਸੀਗਾ, ਮੈਂ ਜਾਰੇ ਖੰਘ ਲੱਗ ਜੂਗੀ।
ਹੂੰ ਹਾਂ, ਥੋੜਾ ਗਰਮ ਕਰਕੇ ਦੇ ਦਿੰਦਾ।
ਤੈਨੂੰ ਕੀ ਪਤਾ ਮੈਂ ਤੇਰਾ ਕਿੰਨਾ ਸੋਚਦਾ ਹੈ। ਗਰਮ ਪਾਣੀ ਪੀਣਾ ਬਹੁਤ ਔਖਾ, ਮੈਂ ਕਹਿਣਾ ਸੌਖਾ
ਨਹੀਂ ਨਹੀਂ, ਗਰਮ ਪਾਣੀ ਚੱਲ ਨਾ ਦਿੰਦਾ, ਉਹ ਪੁੱਛ ਤਾਂ ਲੈ ਸਕਦਾ ਹੀ ਆ ਬੰਦਾ। ਅੱਗੋਂ ਮੈਨੂੰ ਕਹਿੰਦਾ ਤੂੰ ਤਾਂ ਸਾਨੂੰ ਵੀ ਨੀ ਸੌਣ ਦਿੰਦੀ।
ਹੈ।
ਮੈਂ ਕਿਹਾ ਮੈਂ ਚੱਲ ਦੂਸਰੇ ਕਮਰੇ 'ਚ ਜਾ ਕੇ ਸੌਂ ਜਾਂਦੀ।
ਉਹ ਤਾਂ ਮੈਂ ਹੋਰ ਪੁੱਛ ਲੈਂਦਾ ਵਾਂ। ਹਾਂ ਆਪਣੇ ਠੀਕ ਹੈ ਤੂੰ
ਨਹੀਂ, ਮੈਂ ਹੁਣ ਪੁੱਛਾਉਣਾ ਹੀ ਨਹੀਂ ਚਾਹੁੰਦੀ। ਅਸੀਂ ਪੱਥਰ ਦਿਲ ਕਰ ਲਿਆ ਹੁਣ ਆਪਦਾ, ਅਸੀਂ ਉਮੀਦ ਛੱਡਤੀ ਕਿਸੇ ਤੋਂ।
ਹੈ, ਤੂੰ ਰਹਿਣ ਦੇ ਉਹ ਬਣ ਨੂੰ ਪੱਥਰ ਦੇ ਨੂੰ, ਤੂੰ ਰਹਿ ਦੇ ਸਾਬਰ ਕੋਟੀ ਬਣ ਨੂੰ।
ਹੁਣ ਹੁਣ ਸਾਨੂੰ ਫੀਲਿੰਗ ਫੂਲਿੰਗ ਆਉਣੀ ਬੰਦ ਹੋ ਗਈ, ਸਾਨੂੰ ਕੋਈ ਪੁੱਛੇ ਨਾ ਪੁੱਛੇ, ਸਾਨੂੰ ਬੇਪਰਵਾਹ ਕਰਤਾ ਰੱਬ ਨੇ।
ਅੱਛਾ
ਹੁਣ ਨੀ ਇਹੋ ਜਿਹੀਆਂ ਚੀਜ਼ਾਂ ਦੀ ਟੈਨਸ਼ਨ ਲਈਦੀ।
ਅੱਛਾ, ਜਿੰਨਾ ਮਰਜ਼ੀ ਕਰ ਲਾ, ਮੇਰੇ ਬਿਨਾਂ ਨੀ ਸਰਨਾ।
ਹੋਰ ਹਾਂ, ਮੈਂ ਸਰਨ ਨੂੰ ਤੂੰ ਹੈਗਾ ਲੈ ਪੀਰੂ ਤਾਂ ਵਿਚਾਰਾ ਵੇ।
ਉਧਰੋਂ ਭੀਰੂ ਬਿਨਾਂ ਵੀ ਨੀ ਸਰਨਾ।
ਹਾਏ ਮੇਰੇ ਮੁੰਡੇ ਨੇ ਮੈਂ ਤਾਂ ਵੀ ਨੀ ਕਿੰਨੀ ਵਾਰੀ, ਤਿੰਨ ਚਾਰ ਵਾਰੀ ਪੁੱਛਿਆ ਉਹਨੂੰ। ਮੈਂ ਕਿਹਾ ਮੈਂ ਮੇਰੇ ਨਾਲ ਮੂੰਹ ਨਾ ਜੋੜ, ਤੈਨੂੰ ਖੰਘ ਆ ਜੀ। ਕਹਿੰਦਾ ਮੰਮਾ ਕੁਛ ਨਹੀਂ ਹੁੰਦਾ। ਉਹ ਤਾਂ ਫੇਰ ਵੀ ਮੈਨੂੰ ਉੱਠ ਉੱਠ ਕੇ ਪੁੱਛਦਾ ਰਿਹਾ ਜਦੋਂ ਉਹਨੇ ਪਾਣੀ ਪੀਤਾ ਨਾ।
ਓਏ ਆਪਣੇ ਸੁੱਤਾ ਪਿਆ ਬੰਦੇ ਨੂੰ ਨਹੀਂ ਪਤਾ ਲੱਗਦਾ ਕੁਝ। ਹੁਣ ਆਪਣੇ ਨੇ ਸੱਟ ਲਈ ਅੰਦਰ ਫੀਮ ਦੀ ਡਲੀ।
ਹੂੰ, ਦਵਾਈ ਆ ਖੰਘ ਦੀ।
ਠੀਕ ਆ।
ਇਹ ਵੀ ਇਹਨੇ ਨਹੀਂ ਲੈ ਕੇ ਦਿੱਤੀ, ਸੋਚਿਓ ਨਾ ਵੀ ਇਹਨੇ ਦਵਾਈ ਲੈ ਕੇ ਦਿੱਤੀ ਹੋਊਗੀ, ਉਹ ਵੀ ਡੈਡੀ ਨੇ ਲੈ ਕੇ ਦਿੱਤੀ ਆ।
ਆਹੋ, ਇਹ ਦਵਾਈ ਤਾਂ ਮੁੰਡੇ ਦੀ ਆ ਦੋਸਤੋ,
ਪਾਪੇ ਨੇ ਪਾਪੇ ਨੇ ਲੈ ਕੇ ਦਿੱਤੀ, ਪਾਪੇ ਨੇ। ਤੂੰ ਸੌ ਖਾਨਾ ਪਾਪੇ ਦੇ ਕਿੱਥੋਂ ਪੈਸੇ ਲੈ ਕੇ ਆਇਆ ਮੈਂ ਹੈ ਦਵਾਈ ਵਾਸਤੇ?
ਆਸਮਾਨ ਦਾ।
ਹੈ ਆਉਣ ਲੱਗਾ ਪਾਪੇ ਤੋਂ ਲੈ ਕੇ ਆਇਆ ਉਹ।
ਤੇ ਮੇਰੇ ਕੋਲ ਵੀ ਰਹਿਣੇ ਨਹੀਂ ਦਿੰਦੀ ਤੇ ਭਾਪ ਤੇ ਲੈਣੀ
ਮੈਨੂੰ ਪਾਪੇ ਨੇ ਮੈਨੂੰ ਰਾਤ ਹੱਥ ਨੇ ਗੋਲੀਆਂ ਵੀ ਲਿਆ ਕੇ ਦਿੱਤੀਆਂ, ਉਹ ਪਿੰਡ ਵਾਲੇ ਡਾਕਟਰ ਤੋਂ ਲਿਆ ਕੇ ਦਿੱਤੀਆਂ ਡੈਡੀ ਨੇ, ਉਹਨਾਂ ਨਾਲ ਮੈਨੂੰ ਫਰਕ ਨਹੀਂ ਪਿਆ।
ਤੇ ਆਹ ਗਾਲਾਂ ਜਿਹੜੀ ਨੂੰ ਕੁੜੀ ਜਾਵੇ।
ਡੈਡੀ ਤੋਂ ਕਦੇ ਨਹੀਂ ਕਿਹਾ, ਮੈਂ ਤਾਂ ਗੋਲੀਆਂ ਨੂੰ ਕਹਿੰਦੀ ਸੀ ਐਵੇਂ। ਇਹਨੇ ਗੱਲ ਬਣਾ ਲਈ ਆਪਦੇ ਕੋਲ, ਉੱਤੋਂ ਦੀ ਵਗ ਗਿਆ। ਕਹਿੰਦਾ ਤੂੰ ਸਾਨੂੰ ਕਹਿੰਦੀ ਆ ਕਿ ਮਾੜੀਆਂ ਗੋਲੀਆਂ। ਮੈਂ ਕਿਹਾ ਦਬਾਉਣਾ, ਮੈਂ ਕਿਹਾ ਵੀ ਗੋਲੀਆਂ ਨੇ ਫਿੱਟੇ ਮੂੰਹ ਨਹੀਂ ਕਿਹਾ, ਡਾਕਟਰ ਨੇ ਕਿਹਾ ਉਹਦੀਆਂ ਗੋਲੀਆਂ ਦੇ ਦਿੱਤੀਆਂ। ਹੁਣ ਡੈਡੀ ਨੇ ਵਿਚਾਰਾ ਕਿਹੜਾ ਡਾਕਟਰ ਸੀ, ਉਹਨੇ ਤਾਂ ਲਿਆ ਕੇ ਦੇਣ ਦਾ ਫਰਜ਼ ਸੀ, ਉਹਨੇ ਦੇ ਦਿੱਤੀਆਂ ਹਨਾ। ਤੇ ਇਹ ਸਾਡੇ ਵਿੱਚ ਲੜਾਈ ਪਾਉਣਾ ਚਾਹੁੰਦਾ ਵਾ, ਪਰ ਸਾਡੇ ਸਾਰੇ ਘਰ ਦੇ ਜਾਣਦੇ ਇਹਨੂੰ।
ਹੈ, ਉਹ ਲੜਦੇ ਨਹੀਂ ਮੇਰੇ ਨਾਲ ਇਹਦੇ ਪਿੱਛੇ ਲੱਗ ਕੇ।
ਵੀ ਇਹ ਭੋਲਾ ਪੰਛੀ ਆ ਜਮਾ।
ਇਹ ਭੋਲਾ ਪੰਛੀ ਨਹੀਂ, ਉਹਨਾਂ ਨੂੰ ਪਤਾ ਵਾ ਵੀ ਇਹ ਸਾਡੀ ਕੁੜੀ ਏਦਾਂ ਨਹੀਂ ਸੋਚਦੀ, ਸਾਡੀ ਨੂੰਹ ਇਹੋ ਜਿਹੀ ਗੱਲ ਨਹੀਂ ਸੋਚਦੀ। ਉਹ ਤਾਂ ਨਹੀਂ ਮੇਰੇ ਨਾਲ ਲੜਦੇ, ਨਹੀਂ ਤਾਂ ਇਹ ਕੋਈ ਕਸਰ ਨਹੀਂ ਛੱਡਦਾ ਸਾਨੂੰ ਲੜਾਉਣ ਦੀ ਹੈ। ਪਰ ਅਸੀਂ ਕਦੇ ਨਹੀਂ ਆਪਸ ਵਿੱਚ ਲੜੇ ਹੈ।
ਚੱਲ ਹੋਰ ਕੋਈ ਗੱਲ ਕਰ।
ਇਹ ਬਹੁਤ ਚਲਾਕ ਬੰਦਾ ਹੈ।
ਕਿਤੇ ਕਿਹੜੀ ਗ- ਗੱਲ ਤੂੰ ਉਹ ਗੱਲਾਂ ਬੜੀਆਂ ਬੋਲਦੀ ਆ ਆਪਣੇ ਭੜਕਾਊ ਜੀ ਭਾਸ਼ਣ ਵਾਲੀਆਂ।
ਕਿਹੜੀਆਂ ਭੜਕਾਊ ਭਾਸ਼ਾ ਨਹੀਂ ਮੈਂ ਬੋਲਦੀ, ਮੈਂ ਤੇਰੀ ਸੱਚਾਈ ਦੱਸਦੀ ਆ।
ਸੱਚਾਈ ਨੀ ਗੀ, ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਨਾ ਬਸ ਕਿਸੇ ਦਾ ਕੀ ਜ਼ਿਆਦਾ।
ਮੈਂ ਮਜ਼ਾਕ ਕਰਦੀ ਯਾਰ।
ਹੋਰ ਕੋਈ ਗੱਲ ਵਧੀਆ ਜੀ ਗੱਲ ਕਰ, ਕੋਈ ਦਿਲ ਮਿਲਿਆ ਨੇ ਮੇਲੇ ਵਾਲੀ।
ਅੱਛਾ,
ਦਿਲ ਗਲਾਂ ਦਿਲ ਦਿਲਾਂ ਦੀਆਂ ਜਾਣੋ,
ਪਹਿਲਾਂ ਘਰੇ ਜਾ ਕੇ ਪੁੱਛ ਗਿਆ, ਪਹਿਲਾਂ ਡੈਡੀ ਨੂੰ ਪੁੱਛ ਗਿਆ, ਮਾੜਾ ਚੰਗਾ ਕਿ ਬੜਾ ਚੰਗੀ।
ਦਿਲਾਂ ਦੀਆਂ ਜਾਣੋ। ਹੈਂ,
ਜੇ ਤੈਨੂੰ ਇੱਕ ਬੰਦੇ ਨੇ ਵੀ ਘਰ ਦੇ ਨੇ ਕਹਿ ਤਾ ਵੀ ਆਹ ਸਹੀ ਆ ਗੱਲ ਤਾਂ ਫੇਰ ਸਹੀ। ਪਹਿਲਾਂ ਪੁੱਛ ਕੇ ਆ।
ਮੈਂ ਤਾਂ ਆਪੇ ਨੀ ਚੰਗਾ ਜਿਹਨੇ ਤੇਰੇ ਨਾਲ ਵਿਆਹ ਕਰਾ ਲਿਆ।
ਲੈ, ਤੂੰ ਸਾਡੇ ਨਾਲ ਵਿਆਹ ਕਰਾ ਕੇ ਸਾਨ ਕੀਤਾ ਨਾ ਕਰਾਉਂਦਾ, ਤੈਨੂੰ ਕਿਹਨੇ ਇਨਵੀਟੇਸ਼ਨ ਭੇਜਿਆ ਸੀ?
ਹੈਂ,
ਹਾਂ,
ਲੈ ਹੁਣ ਇਹ ਕੀ ਕਰੀ ਜਾਂਦੀ ਆ, ਫੀਮ ਨਾਲ ਡਾਂਗੇ ਸੱਟੀ ਜਾਂਦੀ ਅੰਦਰ।
ਕੀ ਕਰੀ ਜਾਣਾ, ਮੈਂ ਚਾਹ ਨਾਲ ਗੋਲੀਆਂ ਖਾਣੀਆਂ ਪਤਾ ਕੀ, ਮੈਂ ਤਾਂ ਪਾਣੀ ਨਾਲ ਵੀ ਇੱਕ ਇੱਕ ਕਰਕੇ ਹੀ ਖਾਂਦੀ ਹੁੰਦੀ ਹਾਂ ਦਵਾਈ ਕੋਈ ਵੀ ਹੋਵੇ ਨਾ, ਪਾਣੀ ਨਾਲ ਵੀ ਇੱਕ ਇੱਕ ਕਰਕੇ।
ਲੈ ਹੁਣ ਦਵਾਈ ਦਵਾਈ ਆ ਗਈ ਹੁਣ, ਜਾ ਆਪਣੀ।
ਕੋਈ ਨੀ। ਤੇ ਚਾਹ ਨਾਲ ਵੀ ਇੱਕ ਇੱਕ ਕਰਕੇ, ਮੈਂ ਤਾਂ ਇਕੱਠੀਆਂ ਨਹੀਂ, ਇਹ ਇਕੱਠੀਆਂ ਹੀ ਨਾ ਜਿੰਨੀਆਂ ਹੋਣ ਸਾਰੀਆਂ ਖਾ ਲੈਂਦੀ
ਆ ਤਿੰਨ ਘੰਟੇ ਹੋ ਗਏ ਤੇ ਚਾਹ ਨਹੀਂ ਪੀਤੀ ਗਈ। ਹੁਣ ਮੈਂ ਇੰਨੀ ਵਾਰੀ ਚ ਮੈਂ ਜੱਗ ਚਾਹ ਦਾ ਪੀ ਜਾ,
ਹੈਂ।
ਇੰਨੀ ਚੀਜ਼ ਚ ਮੈਂ ਜੱਗ ਚਾਹ ਦਾ ਪੀ ਜਾ।
ਆਹੋ,
ਹੋਰ ਕੋਈ ਗੱਲਬਾਤ? ਹੋਰ ਕੋਈ ਗੱਲਬਾਤ? ਰਾਤ ਕਿੰਨੇ ਘੰਟੇ ਸੁੱਤੀ
ਕੋਈ ਵੀ ਨੀ ਘੰਟਾ ਸੁੱਤੀ ਮੈਂ ਰਾਤ, ਕੋਈ ਵੀ ਨੀ ਸੁੱਤੀ।
ਹੈ?
ਸਵੇਰੇ ਚਾਰ ਕੁ ਵਜੇ ਸੁੱਤੀ ਆਂ ਤੇ ਹੂੰ ਘਰਾੜੇ ਤੂੰ ਮਾਰਦਾ ਹੁੰਦਾ, ਸਾਨੂੰ ਸੌਣ ਨੀ ਦਿੰਦਾ।
ਝੂਠ ਨਾ ਬੋਲੀ, ਘਰਾੜੇ ਜੇ ਸੁਣਦੇ ਸੀ ਮੈਨੂੰ। ਹੈ, ਘਰਾੜੇ ਦੇ ਫਿਰ ਆਏ ਹੁੰਦੇ ਸੀ, ਸ਼ੇਰ ਗੱਜਦਾ ਹੁੰਦਾ ਜੰਗਲ 'ਚ।
ਹਾਂ, ਚਾਰ ਕੁ ਵਜੇ, ਅੱਛਾ, ਚਾਰ ਕੁ ਵਜੇ ਸੁੱਤੀ ਸੀ ਤੇ ਸਾਢੇ ਕੁ ਪੰਜ ਵਜੇ ਫੇਰ ਉੱਠ ਖੜੀ।
ਹੈ, ਅੱਛਾ, ਨੀਂਦ ਤਾਂ ਨਹੀਂ ਆਉਂਦੀ?
ਹਾਂ ਨਾ ਮੜੀ ਮੇਰਾ ਰੋੜੇ ਜਿਹੇ ਬੜੇ ਸੋਹਣੇ ਲੱਗਦੇ, ਰੈੱਡ ਰੈੱਡ ਕਲਰ ਦੇ ਉਹਦੇ।
ਖਾਲਾ ਜਾ ਕੇ ਫਿਰ
ਹਾਂ, ਥੋੜਾ ਹੁੰਦੇ ਇਹ।
ਖੇਡ ਵਾਸਤੇ।
ਆਹੋ
ਹੈ,
ਆਹੋ,
ਹੋਰ ਕੋਈ ਗੱਲਬਾਤ?
ਹੋਰ ਕੋਈ ਨੀ ਗੱਲਬਾਤ, ਹੋਰ ਕੋਈ ਨੀ ਗੱਲ।
ਹੈ, ਕਿੰਨੇ ਪੇਪਰ ਰਹਿ ਗਏ ਕੁਲਵੀਰ ਦੇ? ਤੂੰ ਤਾਂ ਮੈਨੂੰ ਵੀ ਠੰਡ 'ਚ ਠੰਡ 'ਚ ਲਈ ਫਿਰਦੀ ਰਹਿੰਦੀ ਨਾਲ।
ਇੱਕ ਲਾਸਟ ਵਾਲਾ ਪੇਪਰ ਰਹਿ ਗਿਆ ਬਸ। ਇਹੋ ਇਹੋ ਜਿਹੇ ਰੋੜੇ ਜਿਹੇ ਨਾਲ ਨਾ ਨਾ ਰੈੱਡ ਰੈੱਡ ਜਿਹੇ ਜਿਹੜੇ ਆਪਣੇ ਘਰੇ ਰੋੜੀ ਕੁੱਟੀ ਤੁਸੀਂ ਵਿੱਚੋਂ ਲੱਭ ਕੇ ਮੈਂ ਤਵਾ ਮਾਂਜ ਦਿੰਦੀ, ਐਨ ਚਿੱਟਾ ਚਿੱਟਾ ਨਿਕਲ ਆਉਂਦਾ ਆਪਣਾ ਤਵਾ।
ਹੈ, ਤੂੰ ਮੈਨੂੰ ਠੰਡ ਨਾ ਲੱਗ ਜੇ, ਤੂੰ ਮੈਨੂੰ ਬਚਾ ਕੇ ਰੱਖਣਾ ਠੰਡ ਤੋਂ।
ਹੂੰ
ਇਹ ਨੰਨੀ ਜੀ ਜਾਨ ਆ ਮੇਰੀ, ਵੇਖ ਲੈ।
ਤੇ ਜਿਹੜਾ ਆਪਣਾ ਜਵਾਕ ਉਹਨੂੰ ਠੰਡ ਲੱਗਦੀ, ਜਿਹੜਾ ਆਪਣਾ ਜਵਾਕ ਉਹਨੂੰ ਠੰਡ ਲੱਗਦੀ।
ਹੈਂ, ਤੇ ਮੈਂ ਵੀ ਜ਼ਿਆਦਾ ਹੁੰਦਾ ਸੀ ਸਕੂਲੇ ਆਪਦੇ ਟਾਈਮ 'ਚ, ਮੈਂ ਵੀ ਆਪਦੇ ਟਾਈਮ 'ਚ ਮੈਂ ਵੀ ਆਪਦੇ ਟਾਈਮ 'ਚ ਸਕੂਲੇ ਜਾਂਦਾ ਹੀ ਰਿਹਾ ਵਾਂ।
ਹੂੰ ਚਾਹ ਖਤਮ ਕਰੋ ਪਹਿਲਾਂ। ਤਿੰਨ ਕੱਪ ਚਾਹ ਅਵੇਲਾ ਆ, ਬੋਤਲ ਵੀ ਅਸੀਂ ਆਪਦੇ ਹਿਸਾਬ ਦੇ ਨਾਲ ਲਈ ਆ ਵੀ ਮੈਂ ਕੁਲਵੀਰ ਤੇ ਮਾਣਾ ਤਿੰਨ ਜਣੇ ਆ।
ਅਮਨੇ ਤੈਨੂੰ ਯਕੀਨ ਕਿਵੇਂ ਆਉਂਦਾ ਇੰਨੀ ਠੰਡ 'ਚ? ਆਪਾਂ ਵੀ ਸਕੂਲੇ ਸੱਤ ਵਜੇ ਜਾਂਦੇ ਸੀ, ਛੇ ਵਜੇ।
ਮੈਂ ਤੇ ਹੋਰ ਨਹੀਂ ਜਾਂਦੇ ਸੀ, ਅਸੀਂ ਤਾਂ ਟਿਊਸ਼ਨ ਵੀ ਜਾਂਦੇ ਹੁੰਦੇ ਸੀ।
ਹੈਂ,
ਸਾਡੇ ਨਾ ਇੱਕ ਸਰਕਾਰੀ ਸਕੂਲ ਦਾ ਪ੍ਰਿੰਸੀਪਲ ਹੁੰਦਾ ਸੀ ਤੇ ਉਹਨੇ ਮੁੰਡਿਆਂ ਨੂੰ ਤਾਂ ਰਾਤ ਨੂੰ ਰੱਖ ਲੈਣਾ ਆਪਦੇ ਕੋਲੇ, ਦੂਰੋਂ ਆਉਂਦਾ ਹੁੰਦਾ ਸੀ ਨਾ, ਤੇ ਜਦੋਂ ਪੇਪਰਾਂ ਦੇ ਦਿਨ ਜੇ ਹੋਣੇ ਬੋਰਡ ਵਾਲਿਆਂ ਦੇ ਪੇਪਰ ਹੋਣੇ, ਤੇ ਉਹਨਾਂ ਨੇ ਨਾ ਮੁੰਡਿਆਂ ਨੂੰ ਤਾਂ ਉਹਨੇ ਰਾਤ ਨੂੰ ਰੱਖ ਲੈਣਾ ਤੇ ਸਵੇਰੇ ਚਾਰ ਵਜੇ ਮੁੰਡਿਆਂ ਨੂੰ ਉੱਥੋਂ ਭਜਾ ਦੇਣਾ ਤੇ ਛੇ ਵਜੇ ਕੁੜੀਆਂ ਨੂੰ ਸੱਦ ਲੈਂਦਾ ਹੁੰਦਾ ਸੀ।
ਹਾਂ
ਵੇਲੇ ਇੰਨੀ ਠੰਡ 'ਚ ਵੇਲੇ ਫਾਈਨਲ ਪੇਪਰ ਹੁੰਦੇ ਸੀ ਨਾ ਜਦੋਂ। ਹੈਂ, ਹੁਣ ਤਾਂ ਸਰਕਾਰੀ ਸਕੂਲ ਸਕੂਲਾਂ ਵਾਲਿਆਂ ਦਾ ਵੀ ਸਰਿਆ ਹੀ ਪਿਆ ਵਾ, ਟਾਈਮ ਪਾਸ ਕਰਨ ਆਉਂਦੇ ਆ। ਪਬਲਿਕ ਸਕੂਲਾਂ ਵਾਲੇ ਤੈਨੂੰ ਪਤਾ ਹੀ ਆ ਪੈਸੇ ਵੱਢਦੇ ਆ। ਉਹ ਸਮੇਂ ਬਹੁਤ ਚੰਗੇ ਸੀਗੇ, ਆਪਣੀ ਐਜੂਕੇਸ਼ਨ ਨਾਲ ਦੀ ਐਜੂਕੇਸ਼ਨ ਨਹੀਂ ਕਿਸੇ ਨੂੰ ਮਿਲੀ ਜਿੰਨਾ ਵਧੀਆ ਤਰੀਕੇ ਨਾਲ ਆਪਾਂ ਆਪਾਂ ਨੂੰ ਸਟੱਡੀ ਸਿਸਟਮ ਮਿਲਿਆ।
ਹੈ ਡੰਡੇ ਵੀ ਬਹੁਤ ਮਿਲੇ ਆਪ ਨੂੰ।
ਹੂੰ ਹੈਂ, ਡੰਡੇ ਤਾਂ ਫਿਰ ਮੁੰਡੇ ਤਾਂ ਖਾਂਦੇ ਹੀ ਹੁੰਦੇ, ਕੁੜੀਆਂ ਦੇ ਘੱਟ, ਕੁੜੀਆਂ ਦੇ ਨਹੀਂ ਪੈਂਦੇ ਹੁੰਦੇ ਡੰਡੇ, ਮੁੰਡਿਆਂ ਦੇ ਪੈਂਦੇ ਹੋਣਗੇ।
ਹੈ
ਡੰਡਿਆਂ ਡੁੰਡਿਆਂ ਦਾ ਐਕਸਪੀਰੀਅੰਸ ਹੈ ਨਹੀਂ ਸਾਨੂੰ। ਤੇ ਉਹ ਵੇਲਾ ਮੈਨੂੰ ਹਜੇ ਵੀ ਯਾਦ ਆ, ਗੁਰਦੇਵ ਸਿੰਘ ਉਹਨਾਂ ਦਾ ਨਾਂ ਸੀ। ਸਾਨੂੰ ਸੁਬਾਹ ਹੀ ਸੱਦ ਲੈਂਦਾ ਹੁੰਦਾ ਸੀ, ਛੇ ਵਜੇ ਉੱਥੇ ਹੁੰਦੇ ਸੀ ਤੇ ਐਂ ਥੱਲੇ ਰਜਾਈਆਂ ਜਿਹੀਆਂ ਲਾਈਆਂ ਹੁੰਦੀਆਂ ਸੀ ਤੇ ਮੁੰਡਿਆਂ ਨੂੰ ਉੱਥੇ ਰਾਤ ਰੱਖ ਲੈਂਦਾ ਹੁੰਦਾ ਸੀ।
ਹੂੰ ਠੀਕ
ਵਾਧੂ ਕਰਾਉਂਦਾ ਹੁੰਦਾ ਸੀ ਮੈਥ ਤੇ ਇੰਗਲਿਸ਼। ਨਹੀਂ ਤਾਂ ਅਗਲਾ ਕਹਿੰਦਾ ਮੈਂ ਤਾਂ ਆਪਦੀ ਡਿਊਟੀ ਕਰਨੀ ਅੱਠ ਘੰਟੇ ਦੀ, ਵੀ ਮੈਨੂੰ ਕੀ ਲੋੜ ਆ ਜਵਾਕਾਂ ਨੂੰ ਪੜ੍ਹਾਉਣ ਦੀ ਐ।
ਹੋਰ ਕੁਛ?
ਤੇ ਵੇਲਾ ਉਹ ਜਮਾਂ ਨਹੀਂ ਸੀ, ਇਹੋ ਜਿਹਾ ਸੁਭਾਅ ਸੀ ਉਹਨਾਂ ਦਾ। ਤੇ ਅੱਜ ਕੱਲ੍ਹ ਦੇ ਸਮੇਂ 'ਚ ਨਾਲੇ ਕੋਈ ਸਰਕਾਰੀ ਸਕੂਲ ਦਾ ਪ੍ਰਿੰਸੀਪਲ ਵਿਰਲਾ ਹੀ ਹੋਊਗਾ।
ਠੀਕ ਆ। ਹੁਣ ਆਪਣੇ ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੀ ਆ?
ਹੂੰ ਹੋਰ ਕੋਈ ਗੱਲਬਾਤ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਹੈਂ? ਸਾਗ ਕਿਦਾਂ ਧਰਨਾ?
ਸਾਗਣ ਕੋਲ ਛੁੱਟੀਆਂ ਮਿਲ ਗਈਆਂ ਨਾ, ਕੁਲਵੀਰ ਨੂੰ ਮਿਲ ਜਾਣੀਆਂ, ਮੰਗਲਵਾਰ ਛੁੱਟੀਆਂ ਮਿਲਣੀਆਂ ਕੁਲਵੀਰ ਨੂੰ, ਉਦੋਂ ਬਾਅਦ ਚ ਧਰਾਂਗੇ, ਕਿਉਂਕਿ ਹੁਣ ਆਪਣਾ ਸਾਰਾ ਦਿਨ ਤਾਂ ਇੱਧਰ ਲੈ ਜਾਂਦਾ, ਘਰੇ ਜਾਂਦੇ ਨੂੰ ਲਾਲਾ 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 ਕੱਪੜੇ ਧੋ ਲਓ, ਐਂ ਕਰ ਲਓ, ਜੇ ਕਰ ਲਓ, ਉਹ ਕਰ ਲਓ, ਸਫਾਈਆਂ ਵੀ ਉਵੇਂ ਹੀ ਕਰਨ ਵਾਲੀਆਂ ਛੱਡ ਆਉਣੀ ਮੈਂ ਤਾਂ।
ਸਾਗ ਪੂਰਾ ਘੈਂਟ ਬਣਾਉਂਦੀ ਆ ਤੂੰ ਕਿ ਨਹੀਂ?
ਹਾਂ
ਸਾਗ ਪੂਰਾ ਘੈਂਟ। ਚੱਲ ਇਹਦੇ ਮੰਡੀ 'ਚ ਆਪਣੇ ਝੂਟੇ ਲੈ ਸਕਦੇ ਤੇ।
ਹਾਂ ਇਹ ਮੈਨੂੰ ਤਾਂ ਲੱਗਦਾ ਮੈਂ ਪੰਜ ਸੌ ਪਾਵਰ ਵਾਲਾ ਖਾ ਲਿਆ ਉਹ, ਤੇ ਹੁਣ ਤਾਂ ਮੈਨੂੰ ਨੀਂਦ ਹੀ ਆਈ ਜਾਣੀ।
ਹੈਂ? ਕੋਈ ਨਾ ਟੈਨਸ਼ਨ ਨਾ ਲੈ, ਮੈਂ ਲੱਥਾ ਸੜ ਦੂ ਇੱਕ ਜਿਉ ਲੱਗੀ।
ਆਹੋ, ਹੂੰ ਸਿੱਟੀ ਜਾਣਾ ਤੂੰ ਤਾਂ ਕੁਛ ਨਾ ਕੁਛ। ਅੱਜ ਮੈਨੂੰ ਕੁਲਵੀਰ ਪਤਾ ਕੀ ਪੁੱਛਦਾ, ਕਹਿੰਦਾ ਕਹਿੰਦਾ ਮੰਮੀ ਜਿਹੜੇ ਲੋਕ ਆਪਦੇ ਘਰੇ ਬਾਬਾ ਜੀ ਦੀ ਫੋਟੋ ਨਹੀਂ ਲਾਉਂਦੇ, ਗੁਰੂ ਨਾਨਕ ਦੇਵ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉਹ ਲੋਕ ਉਹਨਾਂ ਲੋਕਾਂ ਨੂੰ ਬਾਬਾ ਪਨਿਸ਼ਮੈਂਟ ਦਿੰਦਾ ਵਾ। ਮੈਂ ਕਿਹਾ ਨਹੀਂ ਬੇਟਾ, ਬਾਬਾ ਪਨਿਸ਼ਮੈਂਟ ਕਿਸੇ ਨੂੰ ਨਹੀਂ ਦਿੰਦਾ। ਕਹਿੰਦਾ ਫਿਰ ਬਾਬਾ ਪਨਿਸ਼ਮੈਂਟ ਕਿਹਨੂੰ ਦਿੰਦਾ? ਮੈਂ ਕਿਹਾ ਜਿਹੜੇ ਲੋਕ ਝੂਠ ਬੋਲਦੇ ਆ, ਜਿਹੜੇ ਲੋਕ ਕਿਸੇ ਦਾ ਮਾੜਾ ਕਰਦੇ, ਜਿਹੜੇ ਗਾਲਾਂ ਕੱਢਦੇ, ਉਹਨਾਂ ਨੂੰ ਪਨਿਸ਼ਮੈਂਟ ਦਿੰਦਾ ਬਾਬਾ।
ਹੂੰ
ਕਹਿੰਦਾ ਠੀਕ ਆ ਮੰਮੀ।
ਅੱਛਾ, ਸਿਆਣੀਆਂ ਗੱਲਾਂ ਦਾ ਤੁਸੀਂ ਬਹੁਤ ਕਰਦੇ ਆ ਮਾਂ ਪੁੱਤ, ਕੱਲੇ ਮੇਰੇ ਨਾਲ ਹੀ ਲੜਦੇ ਆ।
ਵੱਡਾ ਹੁੰਦਾ ਵੱਡਾ ਹੁੰਦਾ ਜਾਂਦਾ ਨਾ ਹੁਣ, ਉਹਨੂੰ ਹੌਲੀ ਹੌਲੀ ਸਾਰੀਆਂ ਚੀਜ਼ਾਂ ਦੀ ਸਮਝ ਆਉਂਦੀ ਜਾਂਦੀ ਆ।
ਕੁਲਵੀਰ ਨੂੰ।
ਹੂੰ
ਠੀਕ ਆ। ਉਹ ਬਸ ਕਰ ਜਾ, ਰਾਤ ਦਾ ਤੂੰ ਬਹੁਤ ਖੰਗੀ ਗਈ
ਹੋਰ ਮੇਰਾ ਤਾਂ ਨਾ ਇੱਥੋਂ ਆ ਵੀ ਚੀਜ਼ਾਂ ਚ ਪੀੜ ਪਈ ਜਾਂਦੀ ਆ।
ਹੈ।
ਹੋਰ
ਇਹ ਜਿਹੜੀ ਖੰਘ ਹੁੰਦੀ ਹੈ ਨਾ, ਇਹ ਦੋ ਤਿੰਨ ਦਿਨ ਤਾਂ ਰਹਿੰਦੀ ਆ। ਹੌਸਲਾ ਰੱਖ, ਮੈਂ ਤੇਰੇ ਨਾਲ ਆ।
ਸਾਨੂੰ ਲੱਗੀ ਕੋਈ ਨੀ, ਪਰ ਤੈਨੂੰ ਨਾ ਲੱਗੇ, ਤੂੰ ਤਾਂ ਆਪ ਨੂੰ ਖੰਘ ਲੱਗੀ ਹੁੰਦੀ ਜਾਂ ਕੋਈ ਹੋਰ ਵੀ ਹੁੰਦੀ ਚੀਜ਼ ਤੇ ਸਾਨੂੰ ਭਜਾਈ ਫਿਰੂਗਾ, ਸਾਨੂੰ ਨੀ ਟਿਕਣ ਦਿੰਦਾ। ਮੈਂ ਤਾਂ ਸੋਚਿਆ ਜੇ ਐਤਕੀ ਤੈਨੂੰ ਖੰਘ ਖੁੰਘ ਲੱਗੀ ਨਾ ਕੋਈ ਵੀ, ਤੈਨੂੰ ਪਰਲੇ ਕਮਰੇ 'ਚ ਕੱਢ ਦੇਣਾ।
ਹੈ?
ਹਾਂ
ਵੇਖ ਲੈ, ਮੈਂ ਇਕੱਲਾ ਹੀ ਸਹਾਰਾ ਤੇਰਾ, ਜੇ ਮੇਰੇ ਨਾਲ ਧੱਕਾ ਕਰੇਂਗੀ।
ਨਾ ਸਾਡਾ ਇੱਕ ਰੱਬ ਸਹਾਰਾ, ਇੱਕ ਕੁੱਲ ਵੀਰ, ਕੋਈ ਕਿਸੇ ਦਾ ਸਹਾਰਾ ਨਹੀਂ ਅੱਜ ਦੇ ਸਮੇਂ 'ਚ, ਕੋਈ ਨਹੀਂ ਕਿਸੇ ਨਾਲ ਖੜਦਾ ਹਨਾ।
ਹੈਂ? ਅੱਛਾ,
ਹਾਂ, ਤੇ ਪਰ ਮੈਂ ਤੇ ਮੇਰੇ ਮੇਰਾ ਕੁੱਲ ਵੀਰ ਦੋਵੇਂ ਇੱਕ ਦੂਜੇ ਦੇ ਨਾਲ ਆ।
ਰੱਬ ਨੂੰ ਪਾਉਣ ਲਈ ਭਗਤੀ ਕਰਨੀ ਪੈਂਦੀ ਆ।
ਰੱਬ ਭਗਤੀ ਜ਼ਰੂਰੀ ਨਹੀਂ ਹੁੰਦੀ ਗੀ। ਮਨ 'ਚ ਪਾਪ ਨਾ ਰੱਖੋ, ਕਿਸੇ ਦਾ ਮਾੜਾ ਨਾ ਕਰੋ ਹਨਾ, ਤੇ ਕਿਸੇ ਨਾਲ ਬੇਈਮਾਨੀ ਨਾ ਕਰੋ, ਧੋਖਾ ਨਾ ਕਰੋ, ਫਰੇਬ ਨਾ ਕਰੋ ਹਨਾ।
ਹੂੰ।
ਦਿਲ ਜਮਾਂ ਸਾਫ਼ ਰੱਖੋ ਨਾ, ਤੇ ਵਾਹਿਗੁਰੂ ਆਪ ਹੀ ਅੰਗ ਸੰਗ ਸਹਾਈ ਰਹਿੰਦਾ ਵਾ। ਜੇ ਆਪਾਂ ਇਨਸਾਨ ਹੋ ਕੇ ਇਨਸਾਨਾਂ ਦੀ ਕਦਰ ਨਹੀਂ ਕਰ ਸਕਦੇ ਨਾ, ਦੂਜੇ ਨੂੰ ਤਕਲੀਫ, ਉਹੋ ਜਿਹੀ ਭਗਤੀ ਦਾ ਵੀ ਕੀ ਫਾਇਦਾ ਜਦੋਂ ਆਪਾਂ ਦੂਜੇ ਨੂੰ ਤਕਲੀਫ ਦੇਈ ਜਾਣੀ ਹੈ ਨਾ, ਤੇ ਆਪਦੇ ਮਨ 'ਚ ਪਾਪ ਰੱਖੀ ਜਾਣੀ, ਬੇਈਮਾਨੀ ਕਰੀ ਜਾਣੀ, ਫਰੇਬ ਕਰੀ ਜਾਣੇ, ਤੇ ਸਵੇਰੇ ਚਾਰ ਵਜੇ ਉੱਠ ਕੇ ਪਾਠ ਕਰਨਾ, ਨਹਾਉਣਾ।
ਉਹ ਬਸ ਕਰ ਜਾ, ਬਸ ਕਰ ਜਾ, ਤੂੰ ਇੰਨਾ ਗਿਆਨ ਨਾ ਦੇ ਮੈਨੂੰ।
ਗਿਆਨ ਨਹੀਂ ਦਿੰਦੀ, ਮੈਂ ਤੈਨੂੰ ਦੱਸਦੀ ਆ। ਨਹੀਂ ਚਲੋ ਪਾਠ ਜ਼ਰੂਰੀ ਆ, ਆਪਾਂ ਨੂੰ ਸ਼ਕਤੀ ਮਿਲਦੀ ਆ, ਆਪਾਂ ਨੂੰ ਫਿਰ ਵੀ ਆਪਦੇ ਦੁੱਖ ਦੁੱਖ ਸਹਿਣ ਦੀ, ਤਕਲੀਫ ਸਹਿਣ।
ਇਹ ਆਪਣੇ ਦੋਸਤੋ, ਆਪਣੇ ਬਹੁਤ ਸੋਹਣੀਆਂ ਗੱਲਾਂ ਕਰਦੀ ਆ, ਇੰਨੀਆਂ ਸੋਹਣੀਆਂ ਗੱਲਾਂ ਨਾ ਸੁਣੋ ਤੁਸੀਂ, ਤੁਸੀਂ ਇਮੋਸ਼ਨਲ ਹੋ ਜਾਣਾ ਵਾ।
ਇਮੋਸ਼ਨਲ ਨਹੀਂ ਹੋ ਜਾਣਾ, ਮੈਂ ਤੁਹਾਨੂੰ ਇਹ ਦੱਸਦੀ ਪਈ ਆ ਵੀ ਇਹੋ ਜਿਹੀ ਭਗਤੀ ਦਾ ਵੀ ਕੋਈ ਫਾਇਦਾ ਨਹੀਂ ਜਿਹੜਾ ਦੂਜਿਆਂ ਦੇ ਨਾਲ ਇਨਸਾਨ ਨੇ ਇਨਸਾਨ ਦੀ ਕਦਰ ਹੀ ਨਾ ਕੀਤੀ। ਬਾਕੀਆਂ ਪ੍ਰਤੀ ਦਇਆ ਭਾਵਨਾ ਰੱਖੋ, ਬਾਕੀਆਂ ਪ੍ਰਤੀ ਆਪਦਾ ਮਨ ਸਾਫ਼ ਰੱਖੋ।
ਕੋਈ ਕਿਸੇ ਦੀ ਕਦਰ ਨਹੀਂ ਕਰਦਾ, ਬਸ ਕੱਲਾ ਘਰ ਵਾਲਾ ਤੇ ਘਰ ਵਾਲੀ ਇੱਕ ਦੂਜੇ ਦੀ ਕਦਰ ਕਰਦੇ ਆ।
ਕਿਉਂ ਨਹੀਂ ਕਰਦੇ? ਅਸੀਂ ਮਾਂ ਪੁੱਤ ਵੇਖਿਆ ਇੱਕ ਦੂਜੇ ਦੀ ਕਦਰ ਕਰਦੇ, ਮੈਂ ਮੇਰਾ ਬੱਚਾ ਹਨਾ। ਅੱਜ ਦੇ ਸਮੇਂ 'ਚ ਤਾਂ ਚੱਲ ਕੋਈ ਨਾ, ਭਾਵੇਂ ਮੈਂ ਉਹਦੀ ਲੋੜ ਹੀ ਆ, ਉਹ ਬਚਪਨ 'ਚ ਆ, ਪਰ ਮੈਨੂੰ ਇੰਨਾ ਕੁ ਤਾਂ ਵੱਡਾ ਹੋ ਕੇ ਵੀ ਆਵਦੇ ਕੁਲਵੀਰ ਤੇ ਮਾਣ ਆ ਵੀ ਉਹ ਆਪਦੀ ਮੰਮੀ ਨੂੰ ਕਦੇ ਨਹੀਂ ਸਾਥ ਛੱਡਦਾ, ਕਿਉਂਕਿ ਉਹ ਆਏ ਨਹੀਂ ਸਾਥ ਛੱਡਦਾ ਨਾ। ਕਈ ਵਾਰੀ ਪੇਰੈਂਟਸ ਪੇਰੈਂਟਸ ਹੁੰਦੇ ਆ, ਜਦੋਂ ਬੱਚੇ ਵੱਡੇ ਹੋ ਜਾਂਦੇ ਆ ਨਾ, ਉਹਨਾਂ ਨੂੰ ਇਗਨੋਰ ਮਾਰਨ ਲੱਗ ਜਾਂਦੇ ਆ, ਜਾਂ ਇੱਕ ਦੋ ਬੱਚੇ ਹੋਰ ਹੁੰਦੇ ਆ ਨਾ, ਛੋਟੇ ਦਾ ਵੱਧ ਕਰਨ ਲੱਗ ਜਾਂਦੇ ਜਾਂ ਵੱਡੇ ਦਾ ਵੱਧ ਕਰਨ ਲੱਗ ਜਾਂਦੇ। ਇਸੇ ਕਰਕੇ ਮੈਂ ਇੱਕ ਹੀ ਬੱਚਾ ਰੱਖਿਆ, ਵੱਧ ਕਰਾਂ ਘੱਟ ਕਰਾਂ, ਉਹ ਆਏ ਤਰ੍ਹਾਂ ਕਹੂੰ ਮੰਮੀ ਤੂੰ ਉਹਨੂੰ ਬਾਹਲਾ ਪਿਆਰ ਕਰਦੀ ਆ।
ਹੈਂ? ਅੱਛਾ, ਤੂੰ ਕਿਹੜਾ ਸਟਾਂਪ ਪੇਪਰ ਕਰਾ ਲਿਆ ਵੀ ਕੱਲਾ ਕੁਲਵੀਰ ਹੀ ਰੱਖਿਆ ਤੂੰ?
ਇੱਕ ਦਾ ਹੀ
ਹੋਰ ਇੱਕ ਬੱਚਾ ਆ ਸਕਦਾ ਵਾ ਕਦੇ ਵੀ।
ਨਹੀਂ ਜੀ, ਕੱਲਾ ਕੁਲਵੀਰ ਹੀ ਠੀਕ ਆ ਮੇਰਾ ਤਾਂ। ਕੁਲਵੀਰ ਨੇ ਕੋਈ ਕਿਸੇ ਨੂੰ ਝੱਲਦਾ ਹੀ ਨਹੀਂ।
ਕੁਲਵੀਰ ਦੀ ਭੈਣ ਆ ਸਕਦੀ ਆ।
ਨਹੀਂ, ਕੁਲਵੀਰ ਕਿਸੇ ਨੂੰ ਝੱਲਦਾ ਹੀ ਨਹੀਂ।
ਅੱਛਾ, ਜਿਵੇਂ ਤੂੰ ਨਹੀਂ ਚਾਹਦੀ ਕਿਸੇ ਨੂੰ।
ਹਾਂ, ਕੁਲਵੀਰ ਤਾਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦਾ। ਜੇ ਮੇਰੀ ਗੱਲ ਸੁਣ, ਇੱਕ ਗੱਲ ਦੱਸ ਵੀ ਜੇ ਤੈਨੂੰ ਮੈਂ ਭੁੱਲ ਭੁਲੇਖੇ ਪਹਿਲੋਂ ਕੁਲਵੀਰ ਤੋਂ ਰੋਟੀ ਫੜਾ ਦਾਂ ਹਨਾ, ਤੇ ਕੁਲਵੀਰ ਲੜਾਈ ਪਾਉਂਦਾ ਕਿ ਨਹੀਂ ਪਾਉਂਦਾ? ਹੈਂ ਹੈਂ ਦੱਸ।
ਹੈ? ਇਹ ਉਹਨੂੰ ਹੌਲੀ ਹੌਲੀ ਸਮਝਾ ਲੂੰ ਮੈਂ ਆਪੇ, ਤੇਰੀ ਭੈਣ ਆ ਨਿੱਕੀ ਜੀ।
ਨਹੀਂ ਰਹਿਣਾ ਕੁਲਵੀਰ ਨਹੀਂ ਕਿਸੇ ਨੂੰ, ਹੋਰ ਗੱਲ ਕਰ ਤੂੰ ਕੋਈ ਹੋਰ।
ਠੀਕ ਹੈਂ? ਚੱਲ ਬਸ, ਬਹੁਤ ਗੱਲਾਂ ਕਰ ਲਏ ਬਲੌਗ ਦੇ ਵਿੱਚ।
ਚੱਲ ਠੀਕ ਆ, ਬਾਏ ਬਾਏ ਦੋਸਤੋ, ਓਕੇ ਬਾਏ। ਸਾਡਾ ਬਲੌਗ ਵੇਖ ਲਿਓ, ਜੇ ਚੰਗਾ ਲੱਗਾ ਤੇ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਫੋਲੋ ਵੀ ਕਰ ਲਿਓ ਫੇਸਬੁੱਕ ਤੇ ਵੇਖਦੇ ਆ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਜੁੜੇ ਰਿਹਾ ਕਰੋ ਸਾਡੇ ਨਾਲ, ਇਦਾਂ ਹੀ ਗੱਲਾਂ ਬਾਤਾਂ ਕਰਦੇ ਰਿਹਾ ਕਰੋ, ਬਾਕੀ ਸਾਰਾ ਕੁਝ ਤਾਂ ਚੱਲਦਾ ਹੀ ਰਹਿਣਾ। Bye bye.